ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਰੈਡੀਮੇਡ ਚ ਆਈਟਮ, ਜਿਹੜੀ ਕਿ ਆਪਾਂ ਸਟਾਕ ਕਲੀਅਰ ਚ ਕੱਢਣੀ ਹੈ। ਠੀਕ ਹੈ ਜੀ, ਇਹਨਾਂ ਦੇ ਉੱਪਰ ਸੇਲ ਹੈ, ਬਹੁਤ ਹੀ ਸੋਹਣੇ ਸੋਹਣੇ ਪੀਸ ਆ ਔਰ ਮਤਲਬ ਜਿਹੜੇ ਰੇਟ 'ਚ ਮੈਂ ਤੁਹਾਨੂੰ ਦੇ ਦਿੰਨੀ ਆ, ਇਸ ਰੇਟ ਦੀ ਮੇਰੀ ਕੋਈ ਵੀ ਖਰੀਦ ਨਹੀਂ ਹੁੰਦੀ। ਥੋੜੀ ਜੀ ਬਸ ਇੰਨੀ ਕੁ ਮੈਨੂੰ ਹੁੰਦਾ ਕਿ ਤੁਸੀਂ ਸੇਲ ਨੂੰ ਸਮਝੋ ਕਿ ਇਹ ਸਾਡੀ ਸਟਾਕ ਕਲੀਅਰ ਸੇਲ ਆ, ਜਿਹਦੇ ਵਿੱਚ ਸਾਡਾ ਕੋਈ ਪੀਸ ਸਟੱਕ ਪਿਆ ਰਹਿ ਜਾਂਦਾ ਹੈ, ਜਿਹੜਾ ਸੇਲ ਨਹੀਂ ਹੋ ਰਿਹਾ ਛੇ ਮਹੀਨੇ ਤੋਂ, ਸਾਲ ਤੋਂ, ਆਪਾਂ ਉਹ ਪੀਸ ਤੁਹਾਨੂੰ ਦੇ ਰਹੇ ਹਾਂ। ਬਾਕੀ ਇਸ ਤਰ੍ਹਾਂ ਦਾ ਕੋਈ ਨਹੀਂ ਹੈ ਕਿ ਮੈਨੂੰ ਜਿੱਦਾਂ ਕਈਆਂ ਭੈਣਾਂ ਦੇ ਮੈਸੇਜ ਆਈ ਜਾਂਦੇ ਆ, ਦੀਦੀ ਸਾਨੂੰ ਸੇਲ ਵਾਲੇ ਜਿਹੜੇ ਪੀਸ ਆ ਹੋਰ ਸਸਤੇ ਦੇ ਦਿਓ, ਠੀਕ ਹੈ, ਜਾਂ ਸਾਨੂੰ ਇਹਦੇ ਨਾਲ ਦਾ ਹੋਰ ਮੰਗਾ ਦਿਓ। ਨਹੀਂ ਜੀ, ਅਸੀਂ ਨਹੀਂ ਮੰਗਾ ਕੇ ਦੇ ਸਕਦੇ, ਠੀਕ ਹੈ। ਤੇ ਬਾਕੀ ਤੁਸੀਂ ਸਾਡੀ ਵੀਡੀਓ ਸੇਲ ਵਾਲੀਆਂ ਨੂੰ ਬਹੁਤ ਪਿਆਰ ਦੇ ਰਹੇ ਜੇ ਔਰ ਡਿਮਾਂਡ ਵੀ ਬਹੁਤ ਹੀ ਜ਼ਿਆਦਾ ਹੈ, ਠੀਕ ਹੈ। ਤੇ ਇਸ ਡਿਮਾਂਡ ਨੂੰ ਮੈਂ ਪੂਰੀ ਕਰਨ ਦੀ ਕੋਸ਼ਿਸ਼ ਤੇ ਕਰਦੀ ਹਾਂ, ਪਰ ਫਿਰ ਵੀ ਚਲੋ ਹਰ ਆਈਟਮ ਜਿਹੜੀ ਆ ਜਾਂ ਹਰ ਚੀਜ਼ ਅਵੇਲੇਬਲ ਨਹੀਂ ਹੋ ਸਕਦੀ, ਕਿਸੇ ਵੇਲੇ ਐਵੇਂ ਹੁੰਦਾ। ਓਕੇ, ਤੇ ਚਲੋ ਦੇਖਦੇ ਹਾਂ ਅੱਜ ਦੇ ਸੂਟ, ਪਰ ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ, ਅਸੀਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ ਲੈ ਕੇ ਆ ਰਹੇ ਹਾਂ, ਇੱਕ ਇੰਸਟਾਗ੍ਰਾਮ ਤੇ, ਇੱਕ YouTube ਤੇ। YouTube ਤੇ ਤੁਹਾਨੂੰ ਇਸ ਮਹੀਨੇ ਦੇ ਲਾਸਟ 'ਚ ਮਿਲੇਗਾ ਔਰ ਜਿਹੜਾ ਇੰਸਟਾਗ੍ਰਾਮ ਤੇ ਆ ਉਹ ਇੱਕ ਹਜ਼ਾਰ ਫਾਲੋਅਰ ਹੋਣ ਤੋਂ ਬਾਅਦ ਮਿਲੇਗਾ, ਠੀਕ ਹੈ ਜੀ। ਤੇ ਵੱਧ ਤੋਂ ਵੱਧ ਫੋਲੋ ਕਰੋ ਜਾ ਕੇ ਇੰਸਟਾਗ੍ਰਾਮ ਤੇ, ਰੀਲ ਨੂੰ ਸ਼ੇਅਰ ਕਰੋ, ਜਿਹੜੀ ਮੈਂ ਰੀਲ ਬਣਾਈ ਆ ਸੂਟ ਦੇ ਗਿਫਟ ਵਾਲੀ, ਉਹਨੂੰ ਸ਼ੇਅਰ ਕਰੋ ਔਰ ਫਾਲੋਅਰ ਵਧਾਓ ਤੇ ਸੂਟ ਦਾ ਗਿਫਟ ਲਓ, ਠੀਕ ਹੈ। ਚਲੋ ਦੇਖਦੇ ਹਾਂ ਇਹ ਵਾਲੀ ਕਲੈਕਸ਼ਨ। ਹਾਂਜੀ ਜੀ, ਇਹ ਫਰਾਕ ਆਏਗੀ ਐਕਸਪੋਰਟ ਕਾਟਨ ਦੇ ਸਟੱਫ 'ਚ, ਠੀਕ ਹੈ। ਕਲੀਆਂ ਵਾਲੀ ਫਰਾਕ ਹੈ ਤੇ ਸਾਈਜ਼ ਆਊਗਾ ਜੀ ਇਹਦਾ ਐਲ ਸਾਈਜ਼ ਆਊਗਾ, ਠੀਕ ਹੈ। ਐਲ ਸਾਈਜ਼ ਵੈਸੇ ਮੈਨੂੰ ਵੀ ਆ ਜਾਊਗੀ, ਬਟ ਥੋੜਾ ਜਿਹਾ ਇਸ਼ੂ ਹੁੰਦਾ ਜੇ, ਜਿਹੜਾ ਭਾਰਾ ਬੰਦਾ ਉਹ ਜ਼ਿਆਦਾ ਨਾ ਲਵੇ ਕਿਉਂਕਿ ਇਹਦਾ ਮੋਢਾ ਛੋਟਾ ਹੁੰਦਾ, ਠੀਕ ਹੈ। ਐਲ ਸਾਈਜ਼ ਵਾਲੇ ਨੂੰ ਹੀ ਆਊਗੀ। ਮੈਂ ਮੈਨੂੰ ਕੋਸ਼ਿਸ਼ ਹੁੰਦੀ ਕਿ ਜਿੰਨਾ ਵੀ ਮੈਂ ਤੁਹਾਨੂੰ ਕੰਫਰਟ ਜ਼ੋਨ 'ਚ ਸਮਝਾ ਸਕਾਂ, ਜਿੰਨਾ ਵੀ ਤੁਹਾਡੇ ਵਾਸਤੇ ਸਰਲ ਸੌਖਾ ਤਰੀਕਾ ਕਰ ਸਕਾਂ, ਓਨਾ ਹੀ ਕਰਦੇ ਹਾਂ। ਜੋ ਵੀ ਇਹਦੇ ਵਿੱਚ ਇਹਨਾਂ ਦੇ ਵਿੱਚ ਇਸ਼ੂ ਨੇ ਉਹ ਮੈਂ ਤੁਹਾਨੂੰ ਦੱਸ ਦਵਾਂ। ਉਸ ਤੋਂ ਬਾਅਦ ਵੀ ਅਗਰ ਜੇਕਰ ਤੁਸੀਂ ਕੋਈ ਇਨਕੁਆਰੀ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ। ਬਾਅਦ ਵਿੱਚ ਕਿਸੇ ਨੇ ਨਹੀਂ ਕਹਿਣਾ ਕਿ ਦੀਦੀ ਐਦਾਂ ਸੀ, ਉਦਾਂ ਸੀ। ਓਕੇ, ਤੁਹਾਡੇ ਯੂਜ਼ 'ਚ ਆ ਤੁਸੀਂ ਚੀਜ਼ ਲਓ, ਨਹੀਂ ਯੂਜ਼ 'ਚ ਨਾ ਲਓ। ਕਿਸੇ ਨੂੰ ਮੈਂ ਕੰਪੈਲ ਨਹੀਂ ਕਰ ਰਹੀ ਕਿ ਤੁਸੀਂ ਚੀਜ਼ ਲਓ ਹੀ ਲਓ, ਠੀਕ ਹੈ। ਬਟ ਇਹ ਪਾਉਣ ਵਾਲੀਆਂ ਚੀਜ਼ਾਂ ਮੈਂ ਤਾਂ ਹੀ ਦੇਣੀ, ਜਿਹੜੀਆਂ ਪਾਉਣ ਵਾਲੀਆਂ ਨਹੀਂ ਚੀਜ਼ਾਂ ਉਹ ਅਸੀਂ ਨਹੀਂ ਦਵਾਂਗੇ, ਠੀਕ ਹੈ। ਹੈਲੋ ਜੀ, ਠੀਕ ਹੈ। ਹੁਣ ਇਹ ਅੱਜ ਵਾਲੇ ਜਿਹੜੇ ਸੂਟ ਆ ਜਾਂ ਫਰੋਕ ਆ, ਕੁਛ ਵੀ ਆ, ਢਾਈ ਸੌ ਰੁਪਏ 'ਚ ਤੁਹਾਡੇ ਘਰ ਪਹੁੰਚੇਗੀ, ਠੀਕ ਹੈ। ਦੋ ਸੌ ਪੰਜਾਹ 'ਚ ਵਿੱਚੇ ਸ਼ਿਪਿੰਗ, ਵਿੱਚੇ ਹੀ ਪੀਸ ਦਾ ਰੇਟ। ਅਗਰ ਕੋਈ ਸ਼ਾਪ ਤੇ ਵੀ ਆਏਗਾ ਉਹਨੂੰ ਵੀ ਢਾਈ ਸੌ ਰੁਪਏ 'ਚ ਮਿਲੇਗੀ, ਅਗਰ ਕੋਈ ਆਨਲਾਈਨ ਲੈਂਦਾ ਉਹਨੂੰ ਵੀ ਢਾਈ ਸੌ ਰੁਪਏ 'ਚ ਮਿਲੇਗਾ, ਠੀਕ ਹੈ। ਹੈਲੋ ਜੀ, ਓਕੇ। ਕਿਉਂਕਿ ਮੈਨੂੰ ਲੱਗਿਆ ਸੀਗਾ ਤਿੰਨ ਸੌ ਜ਼ਿਆਦਾ ਵੀ ਲੱਗਦਾ ਹੈ, ਕੁਛ ਪੀਸਾਂ 'ਚ ਘੱਟ ਵੀ ਲੱਗਦਾ ਹੈ, ਪਰ ਫਿਰ ਮੈਂ ਐਡਜਸਟ ਕਰ ਲੈਣੀ ਕਿ ਚਲੋ ਕੋਈ ਗੱਲ ਨਹੀਂ, ਓਕੇ, ਕਿਉਂਕਿ ਇਹਨਾਂ 'ਚ ਮਾਰਜਨ ਵਗੈਰਾ ਤੇ ਅੱਗੇ ਹੀ ਨਹੀਂ ਆਪਾਂ ਲੈ ਰਹੇ। ਤੇ ਬਾਕੀ ਜਿੰਨਾ ਕੁ ਮੈਨੂੰ ਸਹੀ ਲੱਗਦਾ ਰੇਟ ਰੇਟ ਮੈਂ ਬਸ ਜਦੋਂ ਮੇਰੇ ਸਾਹਮਣੇ ਕੈਮਰਾ ਔਨ ਹੁੰਦਾ ਮੈਂ ਨਾਲੇ ਇਹਨਾਂ ਦੇ ਰੇਟ ਪਲਾਨ ਕਰ ਲੈਣੀ, ਕੋਈ ਮੇਰੀ ਪਹਿਲਾਂ ਪਲੈਨਿੰਗ ਨਹੀਂ ਹੁੰਦੀ। ਓਕੇ ਜੀ, ਹੈਲੋ, ਇਹ ਨੇਵੀ ਬਲੂ ਕਲਰ ਦੀ ਫਰੋਕ ਆ ਔਰ ਫਰੈਸ਼ ਪੀਸ ਮੈਂ ਸਾਢੇ ਤਿੰਨ ਸੌ ਦਾ ਸੇਲ ਕਰਦੀ ਆ, ਠੀਕ ਹੈ। ਇਹ ਵੀ ਬਿਲਕੁਲ ਓਕੇ ਰਿਪੋਰਟ ਆ, ਫਰੈਸ਼ ਪੀਸ ਆ, ਠੀਕ ਆ। ਕੋਈ ਇਹਦੇ ਵਿੱਚ ਦਾਗ ਨਹੀਂ ਆ, ਕੋਈ ਕੁਛ ਨਹੀਂ ਆ, ਕੋਈ ਡਿਫੈਕਟ ਨਹੀਂ ਆ, ਪਰ ਆਪਾਂ ਢਾਈ ਸੌ ਚ ਦੇ ਦੇਣਾ।
ਠੀਕ ਹੈ, ਨੇਵੀ ਬਲੂ ਕਲਰ ਜੀ ਇਹਦਾ। ਫਿਰ ਇੱਕ ਆਇਆ ਆਏਗੀ ਫਰੋਕ, ਇਹ ਰਿਓਨ ਦੇ ਫੈਬਰਿਕ ਤੇ ਔਰ ਥੋੜੀ ਪਾਰਟੀ ਵੇਅਰ ਆ। ਰਿਓਨ ਬਹੁਤ ਸੋਹਣੀ ਆ ਤੇ ਮਤਲਬ ਕੁੜੀਆਂ ਕਾੜੀਆਂ ਲੈ ਸਕਦੀਆਂ, ਜਿਸ ਤਰ੍ਹਾਂ ਚੌਦਾਂ, ਪੰਦਰਾਂ, ਸੋਲਾਂ, ਵੀਹ ਸਾਲ ਦੀਆਂ ਕੁੜੀਆਂ ਨੇ ਉਹ ਇਹਨਾਂ ਨੂੰ। ਹਲੋ, ਬਹੁਤ ਹੀ ਸੋਹਣਾ ਜਿਹਾ ਪੀਸ ਆ ਸਾਰਾ, ਇਹਦੇ ਉੱਪਰ ਨਾ ਗੋਲਡਨ ਜ਼ਰੀ ਵਰਕ ਹੋਇਆ, ਠੀਕ ਹੈ। ਬਾਜੂ ਦਾ ਕੱਪੜਾ ਇਹਦੇ ਨਾਲ ਤੁਹਾਨੂੰ ਅੰਦਰ ਮਿਲ ਜਾਏਗਾ। ਬਾਕੀ ਤੁਸੀਂ ਆਪਣੀ ਪਸੰਦ ਦੇ ਨਾਲ ਨੈਟ ਦੀ ਬਾਜੂ ਲਵਾ ਲਓ, ਜਿਹੜੀ ਮਰਜ਼ੀ ਲਵਾ ਲਓ ਤੁਸੀਂ, ਜੀਨ ਨਾਲ ਵੇਅਰ ਕਰੋ, ਤੁਸੀਂ ਲੈਗੀ ਨਾਲ ਵੇਅਰ ਕਰੋ। ਔਰ ਇਹਦਾ ਫੈਬਰਿਕ ਸੋ ਗੁੱਡ ਆ। ਸਾਢੇ ਅੱਠ ਸੌ ਪ੍ਰਾਈਸ ਦੀ ਫਰੋਕ ਸੀਗੀ, ਦੋ ਪੀਸ ਸਟੱਕ ਰਹਿ ਗਏ ਤੇ ਆਪਾਂ ਹੁਣ ਕੱਢ ਦੇਣੇ ਆ। ਓਕੇ ਜੀ, ਢਾਈ ਸੌ ਰੁਪਏ ਚ, ਓਨਲੀ ਢਾਈ ਸੌ ਰੁਪਏ ਚ। ਦੋ ਕਲਰ ਅਵੇਲੇਬਲ ਨੇ ਇਹਦੇ ਵਿੱਚ, ਇੱਕ ਰੈੱਡ ਕਲਰ ਆ। ਕੁੜੀਆਂ ਕੜੀਆਂ ਨੂੰ ਸੋਹਣੀਆਂ ਲੱਗਦੀਆਂ ਇਹੋ ਜਿਹੀਆਂ ਆਈਟਮਾਂ, ਠੀਕ ਹੈ। ਹੈਲੋ, ਫੈਸਟੀਵਲ ਸੀਜ਼ਨ ਆ, ਤੁਸੀਂ ਪਾਓਗੇ ਸੋਹਣੇ ਲੱਗੋਗੇ। ਹੈਲੋ, ਇੱਕ ਰੈੱਡ ਕਲਰ ਆ ਗਿਆ, ਇੱਕ ਬਲੈਕ ਕਲਰ ਆ ਗਿਆ। ਫਿਰ ਮੈਂ ਤੁਹਾਨੂੰ ਦਿਖਾਣੀ ਆ ਜਿਹੜਾ ਸੂਟ ਆ, ਇਹ ਸੂਟ ਬਹੁਤ ਪਿਆਰਾ ਸੀਗਾ। ਜਦੋਂ ਜਦੋਂ ਤੱਕ ਮੈਨੂੰ ਆਉਂਦਾ ਸੀਗਾ, ਮੈਂ ਸੋਚਿਆ ਸੀਗਾ ਮੈਂ ਪਾ ਲਾਂਗੀ, ਪਰ ਉਦੋਂ ਮੈਂ ਪਾ ਨਹੀਂ ਪਾਈ ਤੇ ਹੁਣ ਮੈਂ ਥੋੜਾ ਭਾਰਾ ਹੋ ਗਿਆ ਮੇਰਾ ਸਰੀਰ। ਇਹਦੇ ਵਿੱਚ ਜੋ ਪ੍ਰੋਬਲਮ ਹੈ ਉਹ ਤੁਹਾਨੂੰ ਦੱਸਦੀ ਆ, ਠੀਕ ਹੈ। ਇਹਦੇ ਵਿੱਚ ਪ੍ਰੋਬਲਮ ਫਰੰਟ ਸਾਈਡ ਓਕੇ ਆ, ਨੋ ਪ੍ਰੋਬਲਮ। ਬੈਕ ਸਾਈਡ ਦੇ ਇੱਥੇ ਚਾਕਾਂ ਦੇ ਨਾਲ ਇੱਕ ਜੋੜ ਪਿਆ ਹੋਇਆ, ਜਿਹੜਾ ਕਿ ਜਦੋਂ ਖਰੀਦਣ ਟਾਈਮ ਸਾਨੂੰ ਨਹੀਂ ਦੱਸਿਆ, ਕਿਉਂਕਿ ਚਾਰ ਚਾਰ ਪੀਸ ਦਾ ਸੈੱਟ ਹੁੰਦਾ ਤੇ ਆਪਾਂ ਖੋਲ ਖੋਲ ਕੇ ਨਹੀਂ ਦੇਖ ਸਕਦੇ। ਇੱਕ ਪ੍ਰੋਬਲਮ ਇਹਦੇ ਵਿੱਚ ਇਹ ਆ, ਇੱਕ ਪ੍ਰੋਬਲਮ ਆਊਗੀ ਇਵੇਂ, ਜੇ ਤੁਸੀਂ ਦੇਖ ਸਕਦੇ ਜਿੱਦਾਂ ਸੂਈ ਦੇ ਮਤਲਬ ਮਸ਼ੀਨ ਦਾ ਨਿਸ਼ਾਨ ਹੁੰਦਾ ਤੇ ਉਹਨੂੰ ਆਪਾਂ ਉਧੇੜਦੇ ਆ ਤੇ ਜਿਹੜੀਆਂ ਮੋਰੀਆਂ ਪੈਂਦੀਆਂ ਨਾ ਇਵੇਂ, ਇਹ ਦੋ ਪ੍ਰੋਬਲਮ ਨੇ ਇਹਦੇ ਬੈਕ ਸਾਈਡ 'ਚ, ਠੀਕ ਆ। ਫਰੰਟ ਸਾਈਡ ਓਕੇ ਆ, ਬਸ ਇਹੀ ਪ੍ਰੋਬਲਮ ਆ। ਤੇ ਇਹ ਆਊਗਾ ਇਹਦੇ ਨਾਲ, ਮਤਲਬ ਤੁਸੀਂ ਇਹਨੂੰ ਪਾ ਸਕਦੇ ਹੋ, ਕੋਈ ਪ੍ਰੋਬਲਮ ਨਹੀਂ। ਰਿਓਨ ਦਾ ਫੈਬਰਿਕ ਆ, ਸਾਢੇ ਛੇ ਸੌ ਦਾ ਸੂਟ ਸੀਗਾ, ਵਿਦਆਊਟ ਦੁਪੱਟਾ ਸੂਟ ਆਊਗਾ, ਰਿਪੋਰਟ ਓਕੇ ਆ। ਬਸ ਦੋ ਪ੍ਰੋਬਲਮ ਆ, ਜਿਹੜਾ ਜੋੜ ਆ ਵੈਸੇ ਦਿਖਦਾ ਨਹੀਂ ਆ, ਇੱਦਾਂ ਦੇਖੋ ਕੋਈ ਚੱਕਰ ਨਹੀਂ ਆ। ਬੈਕ ਸਾਈਡ ਤੋਂ ਮੈਂ ਤੁਹਾਨੂੰ ਤਾਂ ਦਿਖਾਇਆ ਕਿ ਤੁਹਾਨੂੰ ਦਿਖ ਜਾਏ। ਤੇ ਕਿਤੇ ਕਿਤੇ ਇੱਕ ਦੋ ਥਾਈਂ ਉਹ ਹੈਗੀਆਂ ਬਿੰਦੀਆਂ ਜੀਆਂ, ਡਾਟਸ ਜੇ ਹੈਗੇ ਜਿੱਦਾਂ ਦੇੜੇ ਵਾਲੇ ਹੈਗੇ ਆ, ਹਾਂਜੀ, ਦੋ ਤਿੰਨ ਥਾਈਂ ਹੈਗੇ ਆ। ਓਕੇ, ਤੇ ਬਾਕੀ ਆਲ ਗੁੱਡ ਆ, ਪਾਉਣ ਵਾਲਾ ਹੈ, ਤੁਸੀਂ ਪਾ ਸਕਦੇ ਹੋ ਢਾਈ ਸੌ ਰੁਪਏ ਚ। ਰੇਡੀਮੇਡ ਚੀਜ਼ ਸੇਲ ਕਰਨੀ ਮੈਨੂੰ ਥੋੜੀ ਔਖੀ ਲੱਗਦੀ ਆ, ਕਿਉਂਕਿ ਜਿਸ ਤਰ੍ਹਾਂ ਮੈਂ ਕੱਲ ਸ਼ਰਟਾਂ ਦੀ ਪਾਈ ਸੀਗੀ ਵੀਡੀਓ, ਪੈਂਟਾਂ ਦੀ, ਫਿਰ ਉਹਨਾਂ ਦੀ ਇਹ ਇਨਕੁਆਰੀ ਬੜੀ ਆਉਂਦੀ ਆ, ਇਹ ਹੁੰਦਾ ਕਿ ਤੁਸੀਂ ਸਾਨੂੰ ਇਹ ਸਾਈਜ਼, ਉਹ ਸਾਈਜ਼, ਇਸ ਤਰ੍ਹਾਂ ਦਾ ਪੀਸ, ਇਸ ਤਰ੍ਹਾਂ ਦਾ ਸਾਈਜ਼, ਉਹ ਫਿਰ ਬਹੁਤ ਮੁਸ਼ਕਲ ਆ ਜਾਂਦੀ, ਸਿਰ ਖਪਾਈ ਵੀ ਜ਼ਿਆਦਾ ਹੁੰਦੀ ਆ। ਲਓ ਜੀ, ਇਹ ਪੀਸ ਆ ਗਿਆ double X L size, double X L three X L ਵਾਲੇ ਨੂੰ ਆ ਜਾਏਗਾ। ਮੋਢਾ ਵੀ ਇਹਦਾ ਖੁੱਲਾ ਹੀ ਆ। ਓਕੇ, ਮੈਨੂੰ ਓਕੇ ਆ ਜਾਏਗਾ ਇਹ, ਬਾਕੀ ਤੁਸੀਂ ਆਪਣੇ ਹਿਸਾਬ ਨਾਲ ਅਲਟਰ ਕਰਾ ਸਕਦੇ ਜੇ। ਕਲੀਆਂ ਵਾਲੀ ਫਰੋਕ ਹੈ ਢਾਈ ਸੌ ਰੁਪਏ ਦੀ, ਠੀਕ ਹੈ। Colour so good, no problem, ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆ।
ਹਾਂਜੀ, ਇੱਕ ਪੀਸ ਇਹ ਆਏਗਾ ਜੀ। ਇਹ ਵੀ ਮੇਰਾ ਬਹੁਤ ਹੀ ਸੋਹਣਾ ਤੇ ਮਹਿੰਗਾ ਪੀਸ ਸੀ ਤੇ ਇਹਦੇ ਵਿੱਚ ਕੋਈ ਪ੍ਰੋਬਲਮ ਹੈਗੀ ਸੀਗੀ I think, but ਮੈਨੂੰ ਦੇਖਣੀ ਪੈਣੀ ਕਿ ਕਿੱਥੇ ਸੀਗੀ ਪ੍ਰੋਬਲਮ। ਇਹਦੇ ਵਿੱਚ ਕੋਈ ਪ੍ਰੋਬਲਮ ਹੈਗੀ ਸੀ, ਠੀਕ ਹੈ। ਕਈ ਵਾਰੀ ਤੇ ਖੁਦ ਮਾਈਂਡ ਚੋਂ ਨਿਕਲ ਜਾਂਦੀ ਕਿ ਕਿੱਥੇ ਪ੍ਰੋਬਲਮ ਸੀ। ਬਾਕੀ ਮੈਨੂੰ ਦਿਖ ਨਹੀਂ ਰਹੀ, ਕੋਈ ਪ੍ਰੋਬਲਮ ਹੈਗੀ ਸੀਗੀ ਇਹਦੀ ਸ਼ਰਟ 'ਚ। ਬਹੁਤ ਸੋਹਣੀ ਸ਼ਰਟ ਆ ਇਹਦੀ। ਹੈਲੋ, ਕਢਾਈ ਹੋਈ ਆ, ਸਾਢੇ ਅੱਠ ਸੌ ਨੌ ਸੌ ਪ੍ਰਾਈਸ ਦਾ ਪੀਸ ਆ। ਖੁੱਲਾ ਜਿਹਾ ਸ਼ਰਾਰਾ ਆਊਗਾ ਨਾਲ। ਹਲੋ, ਠੀਕ ਆ। ਤੇ ਪੀਸ ਬਹੁਤ ਹੀ ਸੋਹਣਾ, ਓਕੇ ਆ। ਡਬਲ ਐਕਸਲ ਵਾਲੇ ਨੂੰ ਗੁੱਡ ਆ ਜਾਏਗਾ, ਚੁਤਾਲੀ ਸਾਈਜ਼ ਆ, ਠੀਕ ਆ। ਡਬਲ ਐਕਸਲ ਵਾਲੇ ਨੂੰ ਗੁੱਡ ਆ ਜਾਏਗਾ। ਫ੍ਰੀ ਦੇ ਭਾਅ ਬਾਬਾ ਜੀ, ਫ੍ਰੀ ਦੇ ਭਾਅ, ਢਾਈ ਸੌ ਰੁਪਏ ਦਾ ਸੂਟ ਆ। ਤੇ ਇਹ ਸੂਟ ਬਹੁਤ ਪਿਆਰਾ। ਹੈਲੋ, ਇਹ ਵੀ ਸੂਟ ਬਹੁਤ ਪਿਆਰਾ। ਇਹ ਪਿਓਰ ਕਾਟਨ ਦਾ ਹੈ, ਇਹਦੇ ਹਾਫ ਤੱਕ ਲਾਈਨਿੰਗ ਵੀ ਲੱਗੀ ਅੰਦਰ ਔਰ ਇਹਦੇ ਤੇ ਵਰਕ ਵੀ ਬਹੁਤ ਪਿਆਰਾ ਹੈ। ਬੰਬੇ ਕਾਟਨ ਦਾ ਸੂਟ ਹੈ, ਇੰਨਾ ਸੋਹਣਾ ਸੂਟ ਆ ਨਾ ਤੇ ਇੰਨੀ ਸੋਹਣੀ ਕਾਟਨ ਆ। ਪ੍ਰਾਈਸ ਦੱਸਾਂ ਇਹਦਾ ਤੁਹਾਨੂੰ ਕੀ ਹੈ? ਸਾਢੇ ਸੱਤ ਸੌ ਪ੍ਰਾਈਸ ਦਾ ਸੂਟ ਆ। ਇਹਦੇ ਨਾਲ ਤੁਹਾਨੂੰ ਮਿਲੂਗਾ ਗਰਾਰਾ ਕਾਟਨ ਦਾ, ਉਹ ਵੀ ਫੁੱਲ ਫਿਨਿਸ਼ਿੰਗ ਵਾਲਾ, ਠੀਕ ਹੈ। ਇਸ ਤਰ੍ਹਾਂ, ਓਕੇ ਜੀ, ਇਸ ਤਰ੍ਹਾਂ ਓਕੇ ਰਿਪੋਰਟ ਵਾਲਾ ਪੀਸ ਆ, ਸਿਰਫ ਢਾਈ ਸੌ ਰੁਪਏ 'ਚ। ਨੈਕਸਟ ਆ ਗਿਆ ਜੀ ਆਪਣੇ ਕੋਲ ਇਹ ਇਹ ਆਊਗਾ ਐਲ ਸਾਈਜ਼ ਵਾਲੇ ਨੂੰ ਵਾਈਟ ਕੁੜਤਾ ਐਂਡ ਇਹ ਆ ਗਿਆ ਨਾਲ ਤੁਹਾਨੂੰ ਖੁੱਲਾ ਪਲਾਜ਼ੋ ਮਿਲੂਗਾ। ਐਲ ਸਾਈਜ਼ ਵਾਲੇ ਨੂੰ ਆਏਗਾ, ਜਿਨ੍ਹਾਂ ਦੀ ਅਠਾਰਾਂ ਉੱਨੀ ਵੇਸਟ ਹੋਏਗੀ ਉਹਨਾਂ ਨੂੰ, ਇੱਕ ਹੋਏਗੀ ਨਾ ਬ੍ਰੈਸਟ, ਉਹਨਾਂ ਨੂੰ ਆਏਗਾ। ਠੀਕ ਹੈ ਜੀ, ਢਾਈ ਸੌ ਰੁਪਏ ਦਾ ਪੀਸ, ਦੋ ਪੀਸ ਅਵੇਲੇਬਲ ਨੇ ਇਹਦੇ ਵਿੱਚ। ਓਕੇ, ਤੀਸਰਾ ਪੀਸ ਆਏਗਾ ਜੀ ਇਹ ਵਾਲਾ, ਇਸ ਤਰ੍ਹਾਂ ਦਾ ਪੀਸ ਆਏਗਾ। ਸ਼ਰਟ ਕੱਟ ਵਾਲੀ ਸ਼ਰਟ ਆਏਗੀ ਤੇ ਰਿਓਨ ਦੇ ਫੈਬਰਿਕ ਹੈਗੇ ਨੇ। ਇਹ ਸਾਢੇ ਸਾਢੇ ਚਾਰ ਸੌ ਵਾਲੇ ਸੂਟ ਨੇ ਵਿਦਆਊਟ ਦੁਪੱਟਾ, ਜਿਹੜੇ ਆਪਾਂ ਤੁਹਾਨੂੰ ਸਿਰਫ ਤੇ ਸਿਰਫ ਢਾਈ ਸੌ ਰੁਪਏ ਚ ਦੇ ਦੇਣੇ। ਇਲਾਸਟਿਕ ਓਕੇ ਗੁੱਡ ਆ। ਹੈਲੋ ਜੀ, ਤਿੰਨ ਪੀਸ ਅਵੇਲੇਬਲ ਨੇ, ਇੱਕ ਦਾ ਕੁੜਤਾ ਅਲੱਗ ਆਊਗਾ। ਲਓ ਜੀ, ਇਹ ਆ ਗਿਆ ਸੀ ਸੂਟ ਬਹੁਤ ਹੀ ਸੋਹਣਾ। ਲੈਂਥ ਆਏਗੀ ਇਹਦੀ ਬਤਾਲੀ ਦੇ ਕਰੀਬ ਆਊਗੀ, ਸਾਈਜ਼ ਐਕਸਲ ਹੋਊਗਾ, ਡਬਲ ਐਕਸਲ ਹੈ ਵੈਸੇ, ਠੀਕ ਹੈ, ਪਰ ਤੁਸੀਂ ਇੱਕ ਨੰਬਰ ਇਹਨੂੰ ਛੋਟਾ ਹੀ ਮੰਨ ਕੇ ਚੱਲਿਓ ਕਿਉਂਕਿ ਸ਼ਰਿੰਕ ਹੋ ਜਾਂਦਾ ਕਈ ਵਾਰੀ ਰੈਡੀਮੇਡ ਜਾਂ ਕੋਈ ਅਦਰ ਪ੍ਰੋਬਲਮ, ਕਿਸੇ ਵੇਲੇ ਬਾਜੂ ਨਹੀਂ ਆਉਂਦੀ। ਹੈਲੋ, ਇਹ ਆਏਗਾ ਇਹਦੇ ਨਾਲ ਪਲਾਜ਼ੋ ਤੇ ਉਹ ਵੀ ਐਮਬ੍ਰੋਇਡਰੀ ਵਰਕ ਵਾਲਾ ਰਿਓਨ ਦਾ, ਠੀਕ ਹੈ। ਤੇ ਇਹ ਵੀਡੀਓ ਨੂੰ ਤੁਸੀਂ ਸ਼ੇਅਰ ਕਰਨਾ, ਅਗਰ ਤੁਸੀਂ ਲੈਣਾ ਓਕੇ, ਨਹੀਂ ਲੈਣਾ ਕਿਸੇ ਹੋਰ ਨੂੰ ਸ਼ੇਅਰ ਕਰ ਦੇਣਾ, ਕਿਸੇ ਆਸ ਪੜੋਸ ਨੂੰ, ਕਿਸੇ ਕਿਸੇ ਨੂੰ ਵੀ ਜਿਹਨੇ ਲੈਣਾ ਹੋਵੇ ਪੀਸ ਉਹ ਲੈ ਸਕਦਾ ਹੈ। ਸਾਡੇ ਵੀਡੀਓ ਬਣਾਉਣ ਦਾ ਮੰਤਵ ਇਹੀ ਹੁੰਦਾ ਹੈ, ਇਹੀ ਹੁੰਦਾ ਰੀਜ਼ਨ ਕਿ ਚਲੋ ਸਾਡਾ ਸਮਾਨ ਜੇ ਅਸੀਂ ਮਿਹਨਤ ਕੀਤੀ ਹੈ ਤਾਂ ਸਾਡਾ ਸਮਾਨ ਸੇਲ ਹੋ ਜਾਏ। ਓਕੇ ਜੀ, ਹਲੋ, ਇਹ ਪੀਸ ਬਹੁਤ ਸੋਹਣਾ ਹੈ। ਹਲੋ ਜੀ, ਇਹ ਆ ਗਿਆ ਨੇਵੀ ਬਲੂ ਕਲਰ ਦਾ ਪੀਸ, ਸਾਈਜ਼ ਆਊਗਾ ਐਕਸਲ, ਬਟ ਇਹ ਐਲ ਐਮ ਵਾਲੇ ਨੂੰ ਮੰਨ ਕੇ ਚੱਲੋ, ਐਮ ਵਾਲੇ ਨੂੰ, ਠੀਕ ਹੈ? ਐਮ ਵਾਲੇ ਨੂੰ ਮੰਨ ਕੇ ਚੱਲੋ ਪੀਸ ਕੇ ਉਹਨੂੰ ਹੀ ਆਏਗਾ ਇਹ। ਤੇ ਇਹਦੇ ਨਾਲ ਤੁਹਾਨੂੰ ਇਹ ਪਿਆਰਾ ਜਿਹਾ ਸ਼ਰਾਰਾ ਮਿਲੂਗਾ, ਠੀਕ ਹੈ? ਹੈਲੋ, ਪੀਸ ਢਾਈ ਸੌ ਰੁਪਏ ਦਾ ਲੱਗੇਗਾ, ਬਹੁਤ ਸੋਹਣਾ ਪੀਸ। ਤੇ ਇਹ ਕੁੜਤਿਆਂ ਦਾ ਸਟੱਫ ਗੁੱਡ ਨਹੀਂ ਆ, ਬਟ ਕੁੜਤੇ ਹੈਗੇ ਆ ਤੇ ਬਣੇ ਬਣਾਏ ਸ਼ਰਟ ਆ। ਇਹ ਸੌ ਰੁਪਏ ਦੇ ਦੋ ਦੇ ਦਾਂਗੇ ਤੇ ਇੱਕ ਕੁੜਤਾ ਇਹ ਆਏਗਾ, ਠੀਕ ਹੈ? ਇਹ ਰਿਓਨ ਦਾ ਗੁੱਡ ਫੈਬਰਿਕ ਪਾਉਣ ਵਾਲਾ ਕੁੜਤਾ। ਅਗਰ ਤਿੰਨੋਂ ਕੁੜਤੇ ਮਿਲਨੇ ਇੱਕ ਜਾਣੇ ਨੂੰ ਜਾਂ ਢਾਈ ਸੌ ਰੁਪਏ 'ਚ, ਠੀਕ ਹੈ? ਇਹ ਕੁੜਤਿਆਂ ਦਾ ਫੈਬਰਿਕ ਇੰਨਾ ਗੁੱਡ ਨਹੀਂ ਆ, ਠੀਕ ਆ? ਪਾ ਸਕਦੇ ਹੋ, ਯੂਜ਼ ਕਰ ਸਕਦੇ ਹੋ, ਠੀਕ ਹੈ? ਪਰ ਥੋੜਾ ਸਿੰਥੈਟਿਕ ਤੇ ਹਲਕਾ ਸਟੱਫ ਆ, ਮੈਂ ਨਾਲ ਹੀ ਪਹਿਲਾਂ ਹੀ ਕਹਿ ਦਿਆਂ, ਓਕੇ? ਤੇ ਤੁਸੀਂ ਲੈ ਸਕਦੇ ਹੋ ਜੇ ਕਿਸੇ ਨੂੰ ਜ਼ਰੂਰਤ ਹੈ, ਆਪਣੀ ਜ਼ਰੂਰਤ ਦੇ ਹਿਸਾਬ ਨਾਲ। ਤਿੰਨੇ ਕੁੜਤੇ ਇੱਕੇ ਜਾਣੇ ਨੂੰ ਮਿਲਣਗੇ ਢਾਈ ਸੌ ਰੁਪਏ 'ਚ, ਠੀਕ ਹੈ? ਤੇ ਜੇ ਕਿਸੇ ਨੇ ਇਕੱਲਾ ਕੁੜਤਾ ਲੈਣਾ ਹੋਊਗਾ ਤੇ ਉਹਨੂੰ ਡੇਢ ਸੌ ਰੁਪਏ 'ਚ, ਡੇਢ ਸੌ ਰੁਪਏ 'ਚ ਮਿਲ ਜੇਗਾ। ਓਕੇ ਜੀ, ਇਹ ਸਾਡੀ ਅੱਜ ਰੈਡੀਮੇਡ ਦੀ ਸੇਲ ਸੀਗੀ, ਕਿਉਂਕਿ ਬਹੁਤ ਸਾਰੇ ਮੈਸੇਜ ਆ ਰੈਡੀਮੇਡ ਤੇ ਸੇਲ ਆ। ਚਲੋ ਵੀ ਕਿਸੇ ਨੂੰ ਜ਼ਰੂਰਤ ਹੋਏਗੀ ਤੇ ਅਸੀਂ ਲੈ ਕੇ ਆ ਗਏ ਆ। ਜੋ ਤੁਸੀਂ ਕਹਿੰਦੇ ਸਾਡੇ ਸਿਰ ਮੱਥੇ, ਤੇ ਉਮੀਦ ਕਰਦੇ ਤੁਹਾਨੂੰ ਪਸੰਦ ਆਇਆ ਹੋਵੇਗਾ। Thank you, ਧੰਨਵਾਦ।